ਸਾਡੇ ਨਾਲ ਬੈਠੇ ਨੇ ਨਿਊ ਆਹਲੂਵਾਲੀਆ ਟਰਾਂਸਪੋਰਟ ਕੰਪਨੀ ਦੇ ਮਾਲਕ ਗੁਰਚਰਨ ਸਿੰਘ ਵਾਲੀਆ, ਜਿਨ੍ਹਾਂ ਦਾ ਪਿਛਲੇ 1 ਸਾਲ ਤੋਂ ਟਾਈਮ ਟੇਬਲ ਦਾ ਜਿਹੜਾ ਮਸਲਾ ਹੈ ਆਰਟੀਏ ਵਿਭਾਗ ਵੱਲੋਂ ਹੱਲ ਨਹੀਂ ਕੀਤਾ ਜਾ ਰਿਹਾ ਹੈ। ਅਪ੍ਰੈਲ ਮਹੀਨੇ 'ਚ 2023 ਦੇ ਅੰਦਰ ਇਹਨਾਂ ਨੂੰ ਪਰਮਿਟ ਮਿਲੇ ਸੀਗੇ ਤੇ ਟਾਈਮ ਟੇਬਲ ਦਾ ਜਿਹੜਾ ਹੈ ਇਹਨਾਂ ਨੇ ਕਈ ਵਾਰ ਕੰਪਲੇਂਟਾਂ ਦਿੱਤੀਆਂ, ਡੀਸੀ ਸਾਹਿਬ ਤੱਕ ਵੀ ਕੰਪਲੇਂਟਾਂ ਮਾਰਕ ਹੋਈਆਂ, ਪਰ ਅੱਗੇ ਇਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ। ਟੈਕਸ ਇਹ ਸਮੇਂ ਤੇ ਜਮ੍ਹਾਂ ਕਰਵਾ ਰਹੇ ਨੇ, ਪਰ ਆਰਥਿਕ ਨੁਕਸਾਨ ਵੀ ਇਹਨਾਂ ਨੂੰ ਝੱਲਣਾ ਪੈ ਰਿਹਾ। ਹੁਣ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਕਿ ਇਹਨਾਂ ਦਾ ਮਸਲਾ ਕਿੱਥੋਂ ਤੱਕ ਪਹੁੰਚਿਆ, ਕਿਉਂਕਿ ਮੈਡਮ ਆਰਟੀਏ ਪੂਨਮ ਸਿੰਘ ਜੀ ਹੈ, ਉਹਨਾਂ ਵੱਲੋਂ ਇਹਨਾਂ ਨੂੰ ਬੁਲਾਇਆ ਵੀ ਗਿਆ ਸੀ, ਟਾਈਮ ਵੀ ਦਿੱਤਾ ਗਿਆ ਸੀ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਵੀ ਗੱਲ ਕੀ, ਉਹਨਾਂ ਨੇ ਗੱਲ ਸੁਣੀ ਤੇ ਜੇ ਸੁਣੀ ਹੈ ਤਾਂ ਕੋਈ ਮਸਲਾ ਹੱਲ ਹੋਇਆ? ਹਾਂਜੀ।
ਮੈਂ ਬਾਈ ਜੀ ਗੁਰਚਰਨ ਸਿੰਘ। ਮਸਲਾ ਸਾਡਾ ਹਜੇ ਕੋਈ ਵੀ ਹੱਲ ਨਹੀਂ ਹੋਇਆ ਜੀ। ਜਦੋਂ ਅਸੀਂ ਆਰਟੀਏ ਕੋਲ ਜਾਂਦੇ ਹਾਂ, ਆਰਟੀਏ ਜੀਐਮ ਨੂੰ ਕਹਿ ਦਿੰਦੀ ਆ ਵੀ ਜੀਐਮ ਬਣਾਊਗਾ। ਜੀਐਮ ਸਾਹਿਬ ਕੋਲ ਜਾਂਦੇ ਆ, ਉਹ ਕਹਿ ਦਿੰਦਾ ਸਾਨੂੰ ਮੈਡਮ ਆਰਟੀਓ ਲਿਖ ਕੇ ਦੇਵੇ ਕਿਹੜੇ ਪਰਮਿਟ ਟਾਈਮ 'ਚ ਪਾਉਣੇ ਆ, ਕਿਹੜੇ ਨਹੀਂ ਪਾਉਣੇ। ਜਿਨ੍ਹਾਂ ਦੀ ਮਨਿਆਦ ਖਤਮ ਹੋ ਗਈ, ਉਹ ਜੀਐਮ ਉਹਨਾਂ ਨੂੰ ਪਾਉਣ ਨੂੰ ਤਿਆਰ ਨਹੀਂ। ਗੱਡੀਆਂ ਅੱਡੇ 'ਚੋਂ ਕੱਢ ਦਿੱਤੀਆਂ ਗਈਆਂ, ਪਰ ਬਾਹਰੋਂ ਜਿਹੜੇ ਧਨਾੜ ਲੋਕ ਆ ਉਹ ਵੀ ਚੱਲੀ ਜਾਂਦੇ ਆ। ਉੱਧਰੋਂ ਭਰ ਕੇ ਆ ਰਹੇ ਆ ਵਾਲੇ ਵਾਲੀ ਤੋਂ, ਬਠਿੰਡਿਓਂ ਬਾਹਰੋਂ ਅੱਡੇ 'ਚੋਂ ਭਰ ਕੇ ਲੈ ਕੇ ਜਾ ਰਹੇ ਆ। ਮੈਨੂੰ ਕੋਈ ਟਾਈਮ ਜਿਹੜਾ ਪੱਕਾ ਟਾਈਮ ਟੇਬਲ ਬਣਾ ਕੇ ਨਹੀਂ ਦਿੱਤਾ ਜਾ ਰਿਹਾ।
ਇਹ ਜਿਹੜਾ, ਹਾਂਜੀ ਹਾਂਜੀ।
ਜਦੋਂ ਮੈਂ ਵਾਰ-ਵਾਰ ਮੈਡਮ ਕੋਲ ਵੀ ਬੇਨਤੀ ਕਰਦਾ, ਮੈਡਮ ਵੀ ਖਿੰਝ ਕੇ ਉਹਨੂੰ ਐਂ ਹੋ ਜਾਂਦਾ, ਸਾਨੂੰ ਬੋਲਦੀ ਆ ਵੀ ਤੁਸੀਂ ਇੱਥੇ ਹੀ ਬੈਠੇ ਰਹਿੰਦੇ ਆ। ਦੱਸੋ ਜੀ, ਮੈਂ ਸਾਲ ਹੋ ਗਿਆ, ਇਹ ਤੋਂ ਪਹਿਲਾਂ ਵੀ ਕਈ ਆਰਟੀਆਈ ਆਏ, ਕਈ ਗਏ, ਕਈਆਂ ਨੇ ਟਾਈਮ ਤੇ ਉਹਦੀਆਂ ਮੀਟਿੰਗਾਂ ਰਖਾਈਆਂ, ਪਰ ਮੇਰਾ ਮਸਲਾ ਕਿਸੇ ਨੇ ਵੀ ਹੱਲ ਨਹੀਂ ਕਰਿਆ ਜੀ। ਉੱਥੇ ਧਨਾੜ ਲੋਕਾਂ ਦੀਆਂ ਬੱਸਾਂ ਨੇ, ਵੱਡੇ ਲੋਕਾਂ ਦੀਆਂ, ਉਹ ਮੇਰਾ ਮਸਲਾ ਹੱਲ ਨਹੀਂ ਹੋਣ ਦਿੰਦੇ। ਹੁਣ ਤਾਂ ਮੈਨੂੰ ਡਰ ਲੱਗਣ ਲੱਗ ਗਿਆ ਵੀ ਇਹ ਧਨਾੜ ਲੋਕ ਕਿਤੇ ਆਰਟੀਏ ਤੇ ਪ੍ਰੈਸ਼ਰ ਪਾ ਕੇ ਮੇਰੇ ਤੇ ਕੋਈ ਗਲਤ ਪਰਚਾ ਨਾ ਦਵਾ ਦੇਣ। ਬੱਸਾਂ ਤਾਂ ਮੇਰੀਆਂ ਕੀ ਚੱਲਣਗੀਆਂ, ਚਾਹੇ ਮੇਰੇ ਤੇ ਕੋਈ ਐਲੀਗੇਸ਼ਨ ਲਾ ਕੇ ਵੀ ਮੇਰੇ ਪਰਮਿਟਾਂ ਨੂੰ ਕੋਈ ਇਹ ਕਟਵਾ ਦੇਣ, ਚਾਹੇ ਰੱਦ ਕਰਵਾ ਦੇਣ, ਚਾਹੇ ਮੇਰੇ ਤੇ ਕੋਈ ਕਿਸੇ ਕਿਸਮ ਦਾ ਪਰਚਾ ਪਵਾ ਦੇਣ।
ਅੱਛਾ ਵਾਲੀਆ ਜੀ, ਇੱਕ ਤੁਸੀਂ ਗੱਲ ਆਖੀ ਹੈ ਕਿ ਵੀ ਜਿਹੜੇ ਧਨਾੜ ਲੋਕ ਨੇ ਉਹਨਾਂ ਦੀਆਂ ਬੱਸਾਂ, ਜਿਹੜੇ ਬੱਸ ਅੱਡੇ ਤੋਂ ਬਾਹਰ ਕੱਢਤੀਆਂ ਤੇ ਉਹ ਫੇਰ ਵੀ ਚੱਲ ਰਹੀਆਂ ਨੇ ਰੂਟ ਤੇ, ਉਹ ਕਿਹੜੀਆਂ ਬੱਸਾਂ ਨੇ ਜੀ?
ਹਾਂ, ਚੱਲ ਰਹੀਆਂ।
ਕੀ ਉਹ ਇਲੀਗਲ ਚੱਲ ਰਹੀਆਂ ਨੇ?
ਹਾਂਜੀ, ਨਹੀਂ ਲੀਗਲ ਨਹੀਂ ਚੱਲ ਰਹੀਆਂ, ਗਲਤ ਚੱਲ ਰਹੀਆਂ ਜੀ। ਮਾਲਵਾ ਸਿੱਧੂ ਬੱਸ ਆ ਜੀ ਇੱਕ ਤਾਂ, ਦੰਦੀਵਾਲ ਬੱਸ ਆ ਜੀ, ਦਸਤਾਨਾ ਬੱਸ ਆ ਜੀ, ਬਾਹਰ ਪਾਵਰ ਰੋਡ ਤੋਂ ਚੱਲ ਰਹੀਆਂ ਗਲਤ। ਪਰਮਿਟ ਉਹਨਾਂ ਦੇ ਮਨਿਆਦ ਪਕਾ ਚੁੱਕੇ ਆ, ਪਾਲਿਸੀ ਅਧੀਨ ਵੀ ਉਹ ਪਰਮਿਟ ਰੱਦ ਹੋ ਚੁੱਕੇ ਆ, ਫਿਰ ਵੀ ਉਹ ਗੁੰਡਾਗਰਦੀ ਨਾਲ ਚੱਲ ਰਹੇ ਆ ਜੀ।
ਉਹ ਰੀਨਿਊ ਨਹੀਂ ਹੋ ਸਕਦੇ ਪਰਮਿਟ?
ਨਹੀਂ ਹੋ ਸਕਦੇ ਜੀ, ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕੀਤੇ ਹੋਏ ਆ।
ਤੇ ਇਸ ਤੋਂ ਬਾਅਦ ਕੋਈ ਨਵੀਂ ਪਾਲਿਸੀ ਜਾਰੀ ਕੀਤੀ ਹੋਈ ਹੈ?
ਨਵੀਂ ਪਾਲਿਸੀ ਜਾਰੀ ਹੋਈ ਸੀ ਜੀ 2019 ਦੇ 20 ਚ, ਖੁੱਲ੍ਹੀ ਪਾਲਿਸੀ ਸੀ। ਇਹ ਲੋਕ ਜਿਹੜੇ ਰਹਿ ਗਏ ਜੀ ਪਰਮਿਟਾਂ ਤੋਂ, ਉਦੋਂ ਵੱਡੀਆਂ ਬੱਸਾਂ ਦੇ ਪਰਮਿਟ ਦੇ ਚੱਕਰ 'ਚ ਲੱਗੇ ਰਹੇ, ਮਿੰਨੀਆਂ ਬੱਸਾਂ ਵਾਲਿਆਂ ਨੇ ਧਿਆਨ ਨਹੀਂ ਦਿੱਤਾ। ਹੁਣ ਉੱਥੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਇਹ ਪਰਮਿਟ ਚੱਕ ਗਿਆ, ਉਹ ਚੱਕ ਗਿਆ। ਆਪ ਹੀ ਰਹਿ ਗਏ ਪਰਮਿਟਾਂ ਤੋਂ। ਆਪ ਇਹਨਾਂ ਲੋਕਾਂ ਨੇ ਵੀ ਸਾਰੇ ਜਿੰਨੇ ਵੀ ਸੀਗੇ ਬਠਿੰਡੇ ਦੇ ਪਰਮਿਟ ਵੱਡੀਆਂ ਬੱਸਾਂ ਦੇ, ਸਾਰੇ ਲੋਕ ਇਹ ਲੈ ਗਏ।
ਤੇ
ਉਦੋਂ ਜਿਹੜਾ ਆਰਟੀਏ ਸੀਗਾ ਬਲਵਿੰਦਰ ਸਿੰਘ, ਇਹਨਾਂ ਨੇ ਕਠਪੁਤਲੀ ਆਪਦਾ ਹੀ ਬਣਾਇਆ ਹੋਇਆ ਸੀਗਾ, ਕਿਸੇ ਨੂੰ ਹੋਰ ਤਾਂ ਚੱਕਣ ਹੀ ਨਹੀਂ ਦਿੱਤੇ।
ਤੇ ਹੁਣ ਬਾਈ ਚਾਂਸ ਜੇ ਮੁੱਖ ਮੰਤਰੀ ਸਾਹਿਬ ਇੱਥੇ ਆਉਂਦੇ ਨੇ 12 ਤਰੀਕ ਨੂੰ, ਸ਼ੋਰ ਸ਼ਰਾਬਾ ਹੋ ਰਿਹਾ ਕਿ ਉਹ ਇੱਥੇ ਪਹੁੰਚਣਗੇ, ਵਪਾਰੀਆਂ ਨਾਲ ਮੀਟਿੰਗਾਂ ਵੀ ਕਰਨਗੇ, ਕੀ ਤੁਸੀਂ ਮਿਲੋਗੇ ਉਹਨਾਂ ਨੂੰ ਟਾਈਮ?
ਮੈਂ ਬਾਈ ਜੀ ਪਰਿਵਾਰ ਸਮੇਤ ਪੇਸ਼ ਹੋਊਂਗਾ ਉਹਨਾਂ ਦੇ। ਮੈਨੂੰ ਤਕਲੀਫ ਹੋ ਰਹੀ ਹੈ, ਮੈਂ ਸਾਰੀ ਪੂੰਜੀ ਦਾ ਆਪਣੀਆਂ ਬੱਸਾਂ ਤੇ ਲਾ ਦੀ, ਬੱਸਾਂ ਮੇਰੀਆਂ ਖੜੀਆਂ ਨੇ।
ਹੋਰ ਕੀ ਮੰਗ ਕਰਦੇ ਹੋ ਜੀ? ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਨੇ ਤਾਂ ਜੀ ਮੰਗ ਸਾਡੀ ਪੂਰੀ ਕਰਤੀ, ਰੁਜ਼ਗਾਰ ਦੇ ਸਾਨੂੰ ਗਰੀਬ ਲੋਕਾਂ ਨੂੰ, ਪਰ ਜਿਹੜੇ ਲੋਕ ਧਨਾੜ ਆ, ਅਫਸਰਾਂ ਦੇ ਪ੍ਰੈਸ਼ਰ ਪਾ ਕੇ, ਪਤਾ ਨਹੀਂ ਕਿੱਥੋਂ ਪ੍ਰੈਸ਼ਰ ਪੈਂਦਾ, ਕੀ ਗੱਲ ਆ, ਕੀ ਬਾਤ ਆ, ਇਹ ਟਾਈਮ ਟੇਬਲ ਨਹੀਂ ਬਣਨ ਦਿੰਦੇ। ਇਹੀ ਮੰਗ ਕਰਦੇ ਆ, ਸਾਡਾ ਟਾਈਮ ਟੇਬਲ ਬਣਾ ਕੇ ਸਾਡੀਆਂ ਬੱਸਾਂ ਚਲਾਈਆਂ ਜਾਣ।
ਸੋ ਦੋਸਤੋ, ਇਹ ਗੁਰਚਰਨ ਸਿੰਘ ਵਾਲੀਆ, ਇਹਨਾਂ ਨੇ ਪੂਰਾ ਪਰਮਿਟ ਦਾ ਜਿਹੜਾ ਬਿਊਰਾ ਸਾਰਾ ਦੱਸਿਆ ਆਰਟੀਏ ਵਿਭਾਗ ਦਾ, ਵੀ ਕਿਸ ਤਰੀਕੇ ਨਾਲ ਆਰਟੀਏ ਵਿਭਾਗ ਵੱਲੋਂ ਇਹਨਾਂ ਨਾਲ ਵਿਤਕਰੇਬਾਜ਼ੀ ਕੀਤੀ ਜਾ ਰਹੀ ਹੈ। ਧਨਾੜ ਲੋਕਾਂ ਦੇ ਧਨਾੜ ਜਿਹੜੇ ਟਰਾਂਸਪੋਰਟਰ ਨੇ, ਉਹਨਾਂ ਦੀਆਂ ਬੱਸਾਂ ਤਾਂ ਬਿਨਾਂ ਪਰਮਿਟ ਤੋਂ ਵੀ ਚੱਲ ਰਹੀਆਂ ਨੇ, ਪਰ ਜਿਹੜਾ ਇੱਕ ਨੰਬਰ ਦੇ ਅੰਦਰ ਪਰਮਿਟ ਜਾਰੀ ਹੋਇਆ ਹੈ, ਇੱਕ ਸਾਲ ਹੋਣ ਦੇ ਬਾਵਜੂਦ, ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਨੂੰ ਅਜੇ ਤੱਕ ਟਾਈਮ ਟੇਬਲ ਜਾਰੀ ਨਹੀਂ ਕੀਤਾ ਜਾ ਰਿਹਾ। ਸੋ ਲੱਗਦਾ ਤਾਂ ਇਸ ਤਰੀਕੇ ਨਾਲ ਹੀ ਹੈ ਕਿ ਵੀ ਇਹ ਕਿਸੇ ਨਾ ਕਿਸੇ ਪ੍ਰੈਸ਼ਰ ਦੇ ਤਹਿਤ ਹੀ ਆਰਟੀਏ ਵਿਭਾਗ ਜਿਹੜਾ ਇਹ ਕੰਮ ਕਰ ਰਿਹਾ ਹੈ। ਸੋ ਅਸੀਂ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕਿਤੇ ਇਹ ਨਾ ਹੋਵੇ ਕਿ ਲੋਕ ਸਭਾ ਇਲੈਕਸ਼ਨ ਨੇੜੇ ਹੈ ਤੇ ਤੁਹਾਡੀ ਰੋਜ਼ਗਾਰ ਮੁਹਿੰਮ ਨੂੰ ਧੱਕਾ ਆਰਟੀਏ ਵਿਭਾਗ ਵੱਲੋਂ ਪਹੁੰਚਾਇਆ ਜਾਵੇ ਤੇ ਇਸ ਦਾ ਖਾਮਿਆਜਾ ਆਪਾਂ ਨੂੰ ਲੋਕ ਸਭਾ ਇਲੈਕਸ਼ਨਾਂ ਵਿੱਚ ਵੀ ਭੁਗਤਣਾ ਪਵੇ।